ਬਾਬਾ ਜੀ, ਬਾਬਾ ਜੀ, ਧੰਨ ਭਾਗ ਮੇਰੇ ਦਰਸ਼ਨ ਹੋਏ ਤੁਹਾਡੇ। ਖੱਖਾ ਨਿਕਲਿਆ ਜੀ, ਨਾ ਰੱਖ ਦੋ।
ਖੱਖਾ ਨਿਕਲਿਆ?
ਹਾਂਜੀ।
ਖਟਮਲ ਰੱਖ ਲਓ।
ਐ ਵੇਖ, ਕੰਮ ਕਰਦਾ, ਪਤਾ ਲੱਗਦਾ।
ਬਾਬਿਆਂ ਦੇ ਕੋਲ ਭਗਤਾ ਕੰਮ ਹੀ ਪਿਆਰੇ ਨੇ।
ਬਾਬਿਆਂ ਦੇ ਕੋਲ ਭਗਤਾ ਕੰਮ ਹੀ ਪਿਆਰੇ ਨੇ।
ਰਹਿ ਬਾਬਿਆਂ ਦੇ ਨਾਲ ਵੇਖ ਲੱਗੇ ਹੀ ਨਜ਼ਾਰੇ ਨੇ।
ਬਾਬਿਆਂ ਦੇ ਨਾਲ ਵੇਖ ਲੱਗੇ ਹੀ ਨਜ਼ਾਰੇ ਨੇ।
ਓ ਦਾਲ ਦੇ ਵਿੱਚ ਚਮਚਾ ਵੱਧ ਘਿਓ ਦਾ ਪਵਾਉਂਦੇ ਨੇ।
ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ।
ਓ ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਬਾਬਿਆਂ ਦੇ ਨਾਲ ਵੇਖ ਕਿੰਨੇ ਬਾਬੇ ਹੋਰ ਨੇ।
ਬਾਬਿਆਂ ਦੇ ਨਾਲ ਵੇਖ ਕਿੰਨੇ ਬਾਬੇ ਹੋਰ ਨੇ।
ਢਿੱਡ ਸਾਰਿਆਂ ਦੇ ਵੱਡੇ ਭਾਵੇਂ ਅਕਲੋਂ ਕਮਜ਼ੋਰ ਨੇ।
ਸਾਰਿਆਂ ਦੇ ਵੱਡੇ ਭਾਵੇਂ ਅਕਲੋਂ ਕਮਜ਼ੋਰ ਨੇ।
ਮਾੜੀ ਮੋਟੀ ਹੈਗੀ ਖਾਂਦੇ, ਮਾੜੀ ਮੋਟੀ ਹੈਗੀ ਖਾਂਦੇ, ਨਾਲ ਦੇਸੀ ਪੈਗ ਵੀ ਉਹ ਲਾਉਂਦੇ ਨੇ।
ਖਾਂਦੇ ਤੋਂ ਦੇਸੀ ਪੈਗ ਲਾਉਂਦੇ ਨੇ।
ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਆਓ ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਆਓ ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਆਓ ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਇਹ ਜਦੋਂ ਮੈਂ ਹੋਇਆ ਸੋਲਾਂ ਕੁ ਸਾਲਾਂ ਦਾ ਤੇ ਮੇਰਾ ਯਾਰ ਸਿੱਖਦਾ ਇੱਕ ਕੰਮ ਬਿਜਲੀ ਦਾ, ਤੇ ਮੈਂ ਕਿਹਾ ਚੱਲ ਲੱਗੇ ਹੱਥੀਂ ਮੈਂ ਵੀ ਸਿੱਖ ਲੈਂਦਾ ਹਨਾ। ਸੋ ਅਗਲਾ ਸਵੇਰ ਹੋਈ ਹੈ ਤੇ ਮੈਂ ਆਪਣੇ ਯਾਰ ਨੂੰ ਕਿਹਾ, ਮੈਂ ਕਿਹਾ ਯਾਰ ਮੈਂ ਕੰਮ ਸਿੱਖਣਾ ਬਿਜਲੀ ਦਾ, ਮੈਨੂੰ ਵੀ ਨਾਲੇ ਲੈ ਜਾ। ਅਸੀਂ ਗਏ ਆ ਦੋਵੇਂ ਦੁਕਾਨੇ, ਸਾਰਾ ਕੰਮ ਕੁਮ ਕੀਤਾ ਤੇ ਸ਼ਾਮਾਂ ਨੂੰ ਛੁੱਟੀ ਹੋਣ ਲੱਗੀ ਐ। ਸ਼ਟਰ ਮਾਰਿਆ ਦੁਕਾਨ ਦਾ, ਮੈਨੂੰ ਕਹਿੰਦਾ ਸਲਾਹ ਦਵਾਂ ਤੈਨੂੰ? ਮੈਂ ਕਿਹਾ ਦੇ ਯਾਰ। ਆਂਦਾ ਬਿਜਲੀ ਦਾ ਕੰਮ ਨਹੀਂ ਚੱਲਣਾ, ਆਪਾਂ ਰਲ ਕੇ ਫੀਮ ਵੇਚਦੇ ਆ। ਮੈਂ ਵੀ ਮੈਂ ਕਿਹਾ ਚਲੋ ਜਿਹੜੇ ਕੰਮ 'ਚ ਚਾਰ ਪੈਸੇ ਆਉਣਗੇ ਉਹ ਠੀਕ ਹੈ ਨਾ। ਤੇ ਮੈਂ ਪਰ ਅਸੀਂ ਫੀਮ ਵੇਚ ਤੇ ਦਵਾਂਗੇ, ਪਰ ਫੀਮ ਲਿਆਉਣੀ ਕਿੱਥੋਂ ਹੈ?
ਹਾਂਜੀ ਬਾਬਾ।
ਆਂਦਾ ਅਸੀਂ ਫੀਮ ਘਰ ਬਣਾਵਾਂਗੇ।
ਠੀਕ।
ਮੈਂ ਉਹ ਕਿੱਦਾਂ? ਆਂਦਾ ਤੂੰ ਇਦਾਂ ਕਰ, ਹਾਂ ਦੁਕਾਨ ਤੋਂ ਕੌਫੀ ਦੇ ਤਾਂ ਦੋ ਤਿੰਨ ਪੈਕਟ ਫੜ ਤੇ ਨਾਲ ਫੜ ਬੋਰਨਵੀਟਾ।
ਠੀਕ ਹੈ ਜੀ।
ਉਹ ਨਿਆਣੇ ਪੀਂਦੇ ਨੇ ਬੋਰਨਵੀਟਾ, ਬੋਰਨਵੀਟਾ ਫੜ।
ਬੋਰਨਵੀਟਾ।
ਮੈਂ ਠੀਕ ਆ ਜੀ, ਕੋਈ ਗੱਲ ਨਹੀਂ। ਮੈਂ ਲਿਆਂਦਾ ਉੱਥੋਂ, ਅਸੀਂ ਘਰ ਆ ਕੇ ਉਹਦੀ ਬਣਾਈ ਆ ਫੀਮ। ਫਿਰ ਅਸੀਂ ਉਦਣ ਫੀਮ ਵੇਚੀ ਆ।
ਜੈ ਬਾਬਾ ਡੁੱਡੀ ਦੀ।
ਆਪਾਂ ਫੀਮ ਵੇਚੀ ਆ ਤੇ ਪਰ ਲੋਕਾਂ ਦੀ ਸ਼ਿਕਾਇਤ ਆ ਗਈ।
ਅੱਛਾ ਬਾਬਾ ਜੀ।
ਕਹਿੰਦੇ ਭਾਜੀ ਤੁਹਾਡੀ ਨਾ ਫੀਮ ਨਸ਼ਾ ਹੀ ਨਹੀਂ ਕਰਦੀ। ਫਿਰ ਮੈਂ ਨਾ ਆਪਣੇ ਯਾਰ ਦਾ ਬਣਾਇਆ ਕਾਰਡ, ਸਰਕਾਰੀ ਹਸਪਤਾਲ ਜਿੱਥੇ ਗੋਲੀਆਂ ਨਹੀਂ ਮਿਲਦੀਆਂ ਨਸ਼ੇ ਵਾਲੀਆਂ, ਫਿਰ ਆਪਾਂ ਨਾ ਉਹ ਗੋਲੀਆਂ ਨੂੰ ਵਿੱਚ ਪਾ ਕੇ ਫੀਮ ਵੇਚੀ। ਚੰਗੇ ਗਾਹਕ ਬਣੇ, ਬੜੀ ਫੀਮ ਵੇਚੀ ਅਸੀਂ। ਫਿਰ ਮੈਂ ਆਪਣਾ ਵੀ ਕਾਰਡ ਬਣਾਇਆ, ਬੜੇ ਗਾਹਕ ਵਧੇ ਸਾਡੇ। ਪਰ ਕਿਸੇ ਕੰਜਰ ਨੂੰ ਨਾ ਸਾਡੀ ਤਰੱਕੀ ਪਚੀ ਨਹੀਂ।
ਕਿਉਂਕਿ ਕਿਸੇ ਨੇ ਨਾ ਪੁਲਿਸ ਨੂੰ ਦੇ ਦਿੱਤੀ ਸੂਹ ਵੀ ਇਹ ਬੰਦੇ ਫੀਮ ਵੇਚਦੇ ਨੇ। ਨਾਲੇ ਤੇ ਫੀ- ਪੁਲਿਸ ਵਾਲੇ ਨੇ ਆਪਣਾ ਨੂੰ ਮਾਰੇ ਜੇ ਪਟੇ ਚੰਗੇ ਰੱਖ ਕੇ ਵੀਹ ਹਜ਼ਾਰ ਦੀ ਫੀਮ ਵੇਚੀ ਆ, ਸਤਾਰਾਂ ਲੱਖ ਰੁਪਈਆ ਕਰਜ਼ਾ ਚੜ ਗਿਆ। ਫਿਰ ਕਰਨਾ ਕੀ?
ਨਹੀਂ ਬਾਬਾ, ਮੈਂ ਚਾਹ ਨਹੀਂ ਪੀਣਾ, ਮੈਂ ਦੌੜ ਲਾਉਣਾ, ਮੈਂ ਦੌੜ।
ਉਹ ਦੌੜ ਲਾਉਣਾ ਤਾਂ ਨਹੀਂ ਪੀਣਾ ਚਾਹ?
ਹਾਂਜੀ ਬਾਬਾ ਜੀ।
ਇਹ ਸਾਧ ਸੰਗਤੋ, ਦੌੜ ਲਾਉਣ ਦੇ ਵੀ ਆਪਣੇ ਫਾਇਦੇ। ਤੂੰ ਭਰਤੀ ਹੋਣ ਵਾਸਤੇ ਲਾਉਣਾ?
ਹਾਂਜੀ ਬਾਬਾ ਜੀ, ਹਾਂਜੀ।
ਆਹੋ ਚੱਲ, ਫੌਜੀ ਨਾ ਵੀ ਬਣੇ, ਚੋਰ ਤੇ ਬਣ ਹੀ ਜਾਣਾ।
ਜੈ ਬਾਬੇ ਦੀ।
ਵੇਖੋ ਜੀ, ਹਰ ਇੱਕ ਸ਼ੈ ਦੇ ਆਪਣੇ ਫਾਇਦੇ ਤੇ ਆਪਣੇ ਨੁਕਸਾਨ ਹੈ ਸਾਧ ਸੰਗਤ ਜੀ।
ਹਾਂਜੀ ਹਾਂਜੀ।
ਜਿਹੜਾ ਬੰਦਾ ਸਵੇਰੇ ਚਾਰ ਸਾਢੇ ਚਾਰ ਵਜੇ ਉੱਠ ਕੇ ਦੌੜ ਲਾਉਂਦਾ ਹੈ, ਆਪਣੇ ਸਰੀਰ ਦੀ ਵ- ਵਰਜਿਸ਼ ਕਰਦਾ ਹੈ, ਕਸਰਤ ਕਰਦਾ ਹੈ, ਜਿਹੜਾ ਜਿਹੜਾ ਕੋਈ ਦਸ ਵੀ ਰੋਜ਼ ਦੇ ਡੰਡ ਮਾਰਦਾ ਹੈ,
ਹਾਂਜੀ। ਹਾਂਜੀ।
ਹਾਂਜੀ ਹਾਂਜੀ ਬਾਬਾ।
ਹਾਂਜੀ, ਸਾਫ ਸੁਥਰਾ ਆਪਣੇ ਆਪ ਨੂੰ ਰੱਖਦਾ ਹੈ, ਚੰਗਾ ਖਾਂਦਾ ਹੈ, ਹਾਂਜੀ, ਕਿੰਨੀ ਕੋ ਵੱਡਿਆਂ ਦਾ ਸਤਿਕਾਰ ਕਰਦਾ ਹੈ, ਉਹਨੇ ਵੀ ਐਂਡ ਤੇ ਮਰਨਾ ਹੀ ਹੈ।
ਹਾਂਜੀ ਹਾਂਜੀ।
ਜੈ ਬਾਬੇ ਦੀ।
ਕਿ ਬਹੁਤ ਆਉਂਦੀ ਤੇਰੀ ਯਾਦ ਮੈਨੂੰ, ਹਾਂ ਮੈਂ ਕਰਦਾ ਆ ਰੋਜ਼ ਹੀ ਯਾਦ ਤੈਨੂੰ।
ਕਰਦਾ ਮੈਂ ਰੋਜ਼ ਯਾਦ ਮੈਂ ਤੈਨੂੰ।
ਓ ਤੇਰਾ ਨਾਮ ਲੈ ਲੈ ਕੇ, ਤੇਰਾ ਨਾਮ ਲੈ ਲੈ ਕੇ ਮੈਨੂੰ ਯਾਰ ਵੀ ਰਵਾਉਂਦੇ ਨੇ।
ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ।
ਓ ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ।
ਜਵਾਨਾ ਬਾਬੇ ਭੰਗੜਾ ਪਾਉਂਦੇ ਨੇ।
ਓ ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ।
ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ।
ਲੋ ਭਗਤੋ, ਗੱਲ ਸੁਣ ਲਓ, ਇੱਕ ਬੜੀ ਪਿਆਰੀ ਗੱਲ ਹੈ।
ਵਾਹ ਵਾਹ।
ਹਾਂਜੀ ਹਾਂਜੀ।
ਅਸੀਂ ਨਾ ਇਹਨੂੰ ਨਾ ਚੀਫ ਗੈਸਟ ਬਣਾ ਕੇ ਲੈ ਗਏ, ਫੁੱਟਬਾਲ ਦਾ ਮੈਚ ਚੱਲਣ ਡਿਆ ਸੀ।
ਠੀਕ ਜੀ।
ਚੀਫ ਗੈਸਟ।
ਹਾਂਜੀ।
ਫੁੱਟਬਾਲ ਦਾ ਮੈਚ ਸ਼ੁਰੂ ਹੋਇਆ, ਕੋਈ ਐ ਨੂੰ ਜਾਏ, ਕੋਈ ਐ ਨੂੰ ਜਾਏ।
ਠੀਕ।
ਕਹਿੰਦਾ, ਬਾਬਾ ਜੀ, ਇਹ ਕਰ ਕੀ ਰਹੇ ਨੇ? ਮੈਂ ਕਿਹਾ, ਭਗਤਾ, ਇਹਨਾਂ ਨੇ ਬਾਲ ਨੂੰ ਗੋਲ ਕਰਨਾ ਹੈ, ਗੋਲ।
ਹਾਂਜੀ ਹਾਂਜੀ।
ਕਹਿੰਦਾ, ਬਾਬਾ ਜੀ, ਜਾਂ ਤੁਸੀਂ ਮੈਨੂੰ ਸ਼ੁਦਾਈ ਸਮਝਦੇ ਨੇ ਤੇ ਜਾਂ ਫਿਰ ਮੇਰੀਆਂ ਅੱਖਾਂ ਨਹੀਂ ਕੰਮ ਕਰ ਰਹੀਆਂ, ਬਾਲ ਤੇ ਅੱਗੇ ਗੋਲ ਹੈ, ਇਹਨੂੰ ਕਿੰਨਾ ਕੁ ਗੋਲ ਕਰਨਾ ਹੈ ਹੋਰ? ਲਾਗੇ ਅਫਸਰ ਬੈਠਾ ਸੀ, ਉਹਨੇ ਆਖਿਆ, ਭਰਾਵਾ, ਆਹ ਪੋਲ ਹੁੰਦਾ ਹੈ, ਇੱਥੇ ਗੋਲ ਕਰਨਾ ਜੇ, ਫਿਰ ਹੁੰਦਾ ਗੋਲ ਤੇ ਫਿਰ ਮਿਲਦਾ ਸਕੋਰ।
ਹਾਂਜੀ।
ਤੇ ਫਿਰ ਜਦੋਂ ਇਨਾਮ ਵੰਡਣ ਲੱਗੇ ਨੇ, ਆਂਦਾ, ਕੋਈ ਨਹੀਂ, ਹਲੇ ਨਾ ਦੋ ਕੁ ਸਾਲ ਰੁਕ ਜਾਓ, ਹਲੇ ਖਜ਼ਾਨਾ ਖਾਲੀ ਐ।
ਠੀਕ ਹੈ ਜੀ।
ਕਦੀ ਉਹ ਵੀ ਦਿਨ ਲੈ ਕੇ ਆਵਾਂਗੇ, ਕੱਲੇ ਕੱਲੇ ਖਿਡਾਰੀ ਕੋ ਬਾਲ ਹੋਊਗੀ ਤੇ ਲੜਨ ਦੀ ਕੋਈ ਗੱਲ ਹੀ ਨਹੀਂ ਹੋਣੀ।
ਜੈ ਬਾਬੇ ਬੁੱਢੇ ਦੀ।
ਵੇਖੋ, ਇਹ ਸਰੰਗੀ ਸਿੱਖਣ ਨੂੰ ਨਾ ਅੱਠ
ਬਾਬਾ ਜੀ, ਬਾਬਾ ਜੀ, ਟੱਟੀ ਬੜੀ ਕਾਹਲੀ ਆ ਜੀ।
ਆਰਾਮ ਦੇ ਚੁੱਪ ਕਰਕੇ ਬਹਿ ਜਾ, ਮੈਨੂੰ ਤੇ ਆ ਬੜੀ ਕਾਹਲੀ ਆਈ।
ਜੈ ਬਾਬੇ ਡੁੱਡੇ ਦੀ।
ਵੇਖੋ ਜੀ ਸਾਧ ਸੰਗਤ ਜੀ, ਇੱਕ ਗੱਲ ਸੁਣਾਉਣੀ ਜ਼ਰੂਰੀ ਕਿ ਸਰੰਗੀ ਸਿੱਖਣ ਨੂੰ ਅੱਠ ਦਸ ਸਾਲ ਲੱਗ ਜਾਂਦੇ ਆ।
ਹਾਂਜੀ।
ਸਰੰਗੀ ਦਾ ਪਤਾ ਨਾ, ਅੱਠ ਦਸ ਸਾਲ ਲੱਗ ਜਾਂਦੇ ਆ ਇਕੱਲੀ ਸਰੰਗੀ ਸਿੱਖਣ ਨੂੰ।
ਠੀਕ ਹੈ ਜੀ। ਬਿਲਕੁਲ ਜੀ।
ਦੋ ਭਰਾ, ਦੋ ਭਰਾ ਇੱਕ ਦੇ ਪਿੰਡ 'ਚ ਕਤਲ ਕੁਤਲ ਕੀਤੇ, ਦੋਵਾਂ ਨੂੰ ਹੋ ਗਈ ਹੈ ਜੀ ਫਾਂਸੀ।
ਠੀਕ ਆ ਬਾਬਾ ਜੀ।
ਫਾਂਸੀ ਹੋ ਗਈ ਦੋਵਾਂ ਨੂੰ, ਫਾਂਸੀ ਹੋ ਗਈ ਹੈ। ਦੱਸੋ ਤੁਹਾਡੀ ਆਖਰੀ ਇੱਛਾ ਕਿਹੜੀ ਹੈ? ਇੱਕ ਨੂੰ ਕਹਿੰਦਾ ਹੈ ਜੱਜ ਵੱਡੇ ਨੂੰ, ਆਖਰੀ ਇੱਛਾ ਕਿਹੜੀ ਹੈ?
ਹਾਂਜੀ, ਠੀਕ ਹੈ ਜੀ।
ਉਹ ਵੱਡਾ ਭਰਾ ਆਂਦਾ, ਆਖਰੀ ਇੱਛਾ ਮੇਰੀ, ਮੈਂ ਨਾ ਸਰੰਗੀ ਸਿੱਖਣਾ ਚਾਹੁੰਦਾ ਪਹਿਲਾਂ। ਹੁਣ ਆਖਰੀ ਇੱਛਾ ਸੀ, ਪੂਰੀ ਤੇ ਕਰਨੀ ਪੈਣੀ।
ਠੀਕ ਹੈ ਜੀ। ਹਾਂਜੀ।
ਜੱਜ ਕਹਿੰਦਾ ਚਲੋ ਕੋਈ ਨਹੀਂ, ਇਹਨੂੰ ਸਰੰਗੀ ਸਿਖਾ ਦਿਓ। ਦੂਜੇ ਨੂੰ ਪੁੱਛਿਆ, ਦੂਜੇ ਨੂੰ ਜੱਜ ਕਹਿੰਦਾ ਹਾਂ ਤੂੰ ਦੱਸ ਹੁਣ ਤੇਰੀ ਆਖਰੀ ਇੱਛਾ ਕੀ ਹੈ? ਉਹ ਆਂਦਾ ਵੇਖੋ ਜੀ, ਮੈਂ ਵੀ ਸਰੰਗੀ ਸਿੱਖਣਾ ਚਾਹੁੰਦਾ, ਪਰ ਜਦੋਂ ਇਹ ਸਿੱਖ ਗਿਆ ਮੈਂ ਇਹਦੇ ਕੋਲੋਂ ਸਿੱਖਣਾ ਚਾਹੁੰਦਾ।
ਜੈ ਬਾਬੇ ਦੀ।
ਓ ਬਾਬਿਆਂ ਦੇ ਨਾਲ ਦੇਖ ਕਿੰਨੇ ਬਾਬੇ ਹੋਰ ਨੇ,
ਬਾਬਿਆਂ ਦੇ ਨਾਲ ਵੇਖ ਕਿੰਨੇ ਬਾਬੇ ਹੋਰ ਨੇ।
ਢਿੱਡ ਸਾਰਿਆਂ ਦੇ ਵੱਡੇ ਪਰ ਅਕਲੋਂ ਕਮਜ਼ੋਰ ਨੇ।
ਸਾਰਿਆਂ ਦੇ ਵੱਡੇ ਪਰ ਇੱਕ ਦੋ ਕਮਜ਼ੋਰ ਨੇ।
ਉਹ ਮਾੜੀ ਮੋਟੀ ਹੈਗੀ ਖਾਂਦੇ, ਮਾੜੀ ਮੋਟੀ ਹੈਗੀ ਖਾਂਦੇ, ਨਾਲ ਪੈਗੇ ਵੀ ਉਹ ਲਾਉਂਦੇ ਨੇ।
ਜਵਾਨਾ ਬਾਬੇ ਭੰਗੜਾ ਪਾਉਂਦੇ ਨੇ।
ਵੇਖੋ ਭਗਤੋ,
ਹਾਂਜੀ।
ਰਾਵਣ ਦੇ ਦਸ ਸਿਰ ਤੇ
ਹਾਂਜੀ।
ਹਾਂਜੀ ਹਾਂਜੀ।
ਵੀਹ ਅੱਖਾਂ।
ਹਾਂਜੀ।
ਜਿੱਦਾਂ ਇਤਿਹਾਸਕਾਰਾਂ ਨੇ ਲਿਖਿਆ ਕਿ ਰਾਵਣ ਦੇ ਦਸ ਸਿਰ ਤੇ ਵੀਹ ਅੱਖਾਂ ਸਨ,
ਹਾਂਜੀ।
ਹਾਂਜੀ ਹਾਂਜੀ।
ਨਜ਼ਰ ਸਿਰਫ ਇੱਕ ਤੇ ਸੀਤਾ ਮਾਤਾ ਤੇ।
ਹਾਂਜੀ।
ਹਾਂਜੀ।
ਦਸ ਸਿਰ ਵੀਹ ਅੱਖਾਂ, ਨਜ਼ਰ ਸਿਰਫ ਇੱਕ ਤੇ ਸੀਤਾ ਮਾਤਾ ਤੇ।
ਹਾਂਜੀ।
ਤੇ ਆ ਮੇਰੇ ਨਾਲ ਦਿਆਂ ਦਾ ਇੱਕ ਸਿਰ ਦੋ ਅੱਖਾਂ, ਪਰ ਨਜ਼ਰ ਹਰ ਇੱਕ ਤੇ।
ਬਿਲਕੁਲ ਜੀ। ਜੈ ਬਾਬੇ।